ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਪਤਨੀ ਸ਼ਰਾਬੀ ਦੀ। ਚਰਨਜੀਤ ਆਪਣੀ ਭੂਆ ਦੀ ਲੜਕੀ ਸੁਖਜਿੰਦਰ ਕੌਰ ਨੂੰ ਕਹਿਣ ਲੱਗੀ ਕਿ ਮੈਨੂੰ ਅਜੇ ਤੱਕ ਇਹ ਪਤਾ ਨਹੀਂ ਲੱਗਾ ਕਿ ਮੇਰੇ ਪਤੀ ਗੁਰਜੀਤ ਸਿੰਘ ਨੂੰ ਸ਼ਰਾਬ ਪੀਣ ਦੀ ਆਦਤ ਕਿੱਥੋਂ ਲੱਗ ਗਈ ਹੈ। ਆਮ ਤੌਰ ਤੇ ਉਹ ਲੋਕ ਸ਼ਰਾਬ ਪੀਂਦੇ ਹਨ ਜਿਹੜੇ ਜ਼ਿੰਦਗੀ ਦੇ ਵਾਤਾਵਰਨ ਤੋਂ ਭੱਜਣਾ ਚਾਹੁੰਦੇ ਹੋਣ। ਸਾਡੇ ਘਰ ਵਿੱਚ ਸਭ ਕੁਝ ਸੀ, ਸਭ ਤੋਂ ਵੱਧ ਖੁਸ਼ੀ ਦਾ ਸਮਾਨ ਸੀ। ਰੱਬ ਨੇ ਬੜੇ ਸੋਹਣੇ ਦੋ ਬੱਚੇ ਦਿੱਤੇ ਹੋਏ ਹਨ। ਬੰਦੇ ਨੂੰ ਤਾਂ ਇਹਨਾਂ ਬੱਚਿਆਂ ਵੱਲ ਤੱਕ ਕੇ ਹੀ ਨਸ਼ਾ ਚੜ੍ਹ ਜਾਂਦਾ ਹੈ, ਸ਼ਰਾਬ ਦੀ ਲੋੜ ਹੀ ਨਹੀਂ ਰਹਿੰਦੀ। ਇਹਨਾਂ ਦੀ ਸ਼ਰਾਬ ਨੇ ਸਮਾਜ ਵਿੱਚ ਇਹਨਾਂ ਦਾ ਮੁੱਲ ਤਾਂ ਘਟਾਉਣਾ ਹੀ ਸੀ, ਮੇਰਾ ਵੀ ਕੱਖ ਨਹੀਂ ਰਹਿਣ ਦਿੱਤਾ। ਜਦੋਂ ਰਾਤ ਨੂੰ ਇਹ ਕਿਸੇ ਨਾ ਕਿਸੇ ਮਹਿਖਾਨੇ ਤੋਂ ਲੜ ਖੜਾ ਕੇ ਆਉਂਦੇ ਹਨ ਤੇ ਗੁਣਗੁਣਾਉਂਦੇ ਹੋਏ ਆਉਂਦੇ ਹਨ, ਤਦ ਮੈਂ ਝੱਟ ਸਮਝ ਜਾਂਦੀ ਹਾਂ ਕਿ ਅੱਜ ਇਹਨਾਂ ਨੇ ਕਿਹੜੀ ਸ਼ਰਾਬ ਪੀਤੀ ਹੈ। ਜੇ ਇਹ ਗਾਉਂਦੇ ਹੋਏ ਕਹਿੰਦੇ ਹਨ, ਵਾਰਸ ਸ਼ਾਹ ਨਾ ਮੁੜਾਂਗੀ ਰਾਂਝਣੇ ਤੋਂ, ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ, ਤਾਂ ਮੈਂ ਝੱਟ ਸਮਝ ਜਾਂਦੀ ਹਾਂ ਕਿ ਅੱਜ ਇਹ ਘਰ ਦੀ ਕੱਢੀ ਪੀ ਕੇ ਆਏ ਹਨ। ਜੇ ਇਹਨਾਂ ਨੇ ਰੰਮ ਪੀਤੀ ਹੋਵੇ, ਉੱਚੀ ਉੱਚੀ ਹੱਸਦੇ ਗਾਉਂਦੇ ਹਨ, ਮੈਨੂੰ ਪਲਕ ਢੱਕਾ ਲਾਉਣ ਦੇ, ਮੈਨੂੰ ਸੱਤੇ ਨੂੰ ਨਾ ਜਗਾ, ਮੈਂ ਵੱਢ ਵੱਢ ਸੁੱਟਾਂ ਸੂਰਮੇ, ਦਿਆਂ ਗਲ ਖੁਮਕਾ। ਫਿਰ ਇਹ ਕਹਿੰਦੇ ਹਨ, ਚੜ੍ਹਦੇ ਮਿਰਜ਼ੇ ਖਾਨ ਨੂੰ ਜੱਟ ਬੰਜਲ ਦਿੰਦਾ ਮੱਤ, ਭੱਠ ਰੰਨਾਂ ਦੀ ਦੋਸਤੀ ਖੁਰੀ ਜਿਨ੍ਹਾਂ ਦੀ ਮੱਤ, ਹੱਸ ਹੱਸ ਲਾਉਂਦੀਆਂ ਯਾਰੀਆਂ, ਰੋ ਰੋ ਦਿੰਦੀਆਂ ਦੱਸ। ਫਿਰ ਹੋਰ ਹੀ ਸਟਾਈਲ ਵਿੱਚ ਗਾਉਂਦੇ ਹਨ, ਇਸ਼ਕ ਦਾ ਐਸਾ ਮਾਜਰਾ ਨਾ ਕਿਸੇ ਦੇ ਵੱਸ। ਹਾਂ, ਜੇ ਬਲੈਤੀ ਦਾਰੂ ਪੀਤੀ ਹੋਵੇ ਤਦ ਚੁਟਕੀਆਂ ਮਾਰਦੇ ਹੋਏ ਸੋਹਣੀ ਮਾਹੀਵਾਲ ਗਾਉਂਦੇ ਹੋਏ ਕਹਿੰਦੇ ਹਨ, ਇਸ਼ਕ ਇਸ਼ਕ ਮਾਏ ਇਸ਼ਕ ਪੁਕਾਰਦੀ, ਮੈਨੂੰ ਨਾ ਇਸ਼ਕ ਮੁਸ਼ਕ ਦੀ ਸਾਰ ਨੀ, ਇੱਥੇ ਕਿਤੇ ਰੱਖ ਕੇ ਤੂੰ ਆਪ ਭੁੱਲ ਗਈ ਏਂ, ਆਲੇ ਖੋਲੇ ਮਾਏ ਕਿਤੇ ਤਾਂ ਹੱਥ ਮਾਰ ਨੀ। ਫਿਰ ਇਹ ਕਹਿੰਦੇ ਹਨ, ਕਾਸ਼ ਨੀ ਦੁਪੱਟਾ ਤੇਰੇ ਮੋਢਿਆਂ ਤੇ ਸਜਦਾ ਏ, ਚੌਂਕੀਆਂ ਤੇ ਧੱਗੇ ਤੇਰੀ ਹਿੱਕ ਦਾ ਸ਼ਿੰਗਾਰ ਨੀ। ਫਿਰ ਹੋਰ ਸੁਰ ਵਿੱਚ ਹੋ ਕੇ ਗਾਉਂਦੇ ਹਨ, ਪੱਟ ਚੀਰਾਂ ਤੇਰੇ ਲਈ ਆ ਕੇ ਖਾਈਂ ਮਾਸ ਮੇਰਾ, ਜ਼ਰਾ ਜ਼ੋਰ ਲਾ ਕੇ ਤੂੰ ਚਨਾਹ ਕਰ ਪਾਰ ਨੀ, ਅਸੀਂ ਮਰ ਜਾਈਏ ਭਾਵੇਂ ਲੱਖ ਵਾਰੀ ਸੋਹਣੀਏ ਨੀ, ਸਾਡਾ ਜਿੰਦਾ ਰਹੂ ਸਦਾ ਦਿਲ ਦਾ ਪਿਆਰ ਨੀ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀ ਕਿ ਇਸ ਤਰ੍ਹਾਂ ਦੀ ਕਵਿਤਾ ਸੁਣ ਕੇ ਝੱਟ ਸਮਝ ਜਾਂਦੀ ਹਾਂ ਕਿ ਅੱਜ ਕਿਹੜੀ ਸ਼ਰਾਬ ਪੀਤੀ ਹੈ, ਉਸੇ ਤਰ੍ਹਾਂ ਦਾ ਮੈਂ ਖਾਣਾ ਪਰੋਸਦੀ ਹਾਂ। ਇਹ ਇੱਕ ਦਿਨ ਸ਼ਰਾਬ ਪੀ ਕੇ ਕਹਿਣ ਲੱਗੇ ਕਿ ਮੇਰਾ ਇੱਕ ਮਿੱਤਰ ਪੰਜਾਬ ਦੇ ਗਵਰਨਰ ਗੈਂਡਗਿੱਲ ਨਾਲ ਮਜ਼੍ਹਬੀ ਸਿੰਘਾਂ ਦੇ ਪਿੰਡ ਸ਼ਰੀਫਗੜ੍ਹ ਵਿਖੇ ਨਸ਼ਾ ਬੰਦੀ ਤੋਂ ਭਾਸ਼ਣ ਦੇਣ ਲਈ ਗਿਆ। ਉਹ ਸਾਰਾ ਪਿੰਡ ਸ਼ਰਾਬ ਪੀਂਦਾ ਸੀ। ਜਦੋਂ ਗੈਂਡਗਿੱਲ ਸਾਹਿਬ ਨੂੰ ਪਤਾ ਲੱਗਾ ਤਾਂ ਉਹ ਕਹਿਣ ਲੱਗੇ, ਸਰਦਾਰ ਸਾਹਿਬ, ਤੁਸੀਂ ਮੈਨੂੰ ਗਲਤ ਕੰਮ ਲਈ ਲੈ ਆਏ ਹੋ। ਪੰਜਾਬੀ ਤਾਂ ਅਕਲ ਦੀਆਂ ਗੱਲਾਂ ਉਦੋਂ ਹੀ ਕਰਦਾ ਹੈ ਜਦੋਂ ਘੱਟ ਪੀਤੀ ਹੋਵੇ। ਉਹ ਮਜ਼੍ਹਬੀ ਸਿੰਘਾਂ ਨੂੰ ਸੰਬੋਧਨ ਕਰਦੇ ਹੋਏ ਕਹਿਣ ਲੱਗੇ, ਸਰਦਾਰ, ਮੈਂ ਤੁਹਾਡੇ ਨਾਲ ਇੱਕ ਦੋ ਗੱਲਾਂ ਕਰਨੀਆਂ ਹਨ। ਤੁਸੀਂ ਹੋਰ ਕੁਝ ਨਹੀਂ ਤਾਂ ਆਪਣੇ ਪਿੰਡ ਦੇ ਨਾਮ ਨੂੰ ਮੁੱਖ ਰੱਖ ਕੇ ਉਤਨੀ ਕੁ ਸ਼ਰਾਫਤ ਜ਼ਰੂਰ ਵਿਖਾਵੇ ਕਿ ਸ਼ਰੀਫਗੜ੍ਹ ਸ਼ਰੀਫਗੜ੍ਹ ਹੀ ਰਹੇ। ਅਤੇ ਦੂਜੇ ਸਾਹ ਕਹਿਣ ਲੱਗੇ, ਤੁਸੀਂ ਰੰਗਰੇਟੇ ਗੁਰੂ ਕੇ ਬੇਟੇ ਹੋ, ਇਸ ਲਈ ਤੁਹਾਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ। ਜਦੋਂ ਤੁਹਾਡੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਹੀਂ ਸੀ ਨਾ ਪੀਂਦੇ, ਫਿਰ ਤੁਸੀਂ ਉਹਨਾਂ ਦਾ ਕਿਉਂ ਅਪਮਾਨ ਕਰਦੇ ਹੋ? ਪਰ ਮੈਂ ਹੈਰਾਨ ਹਾਂ ਕਿ ਤੁਹਾਡੇ ਤੇ ਜੱਟਾਂ ਦਾ ਆਪੋ ਵਿੱਚ ਕਿਤਨਾ ਡੂੰਘਾ ਰਿਸ਼ਤਾ ਹੈ। ਕਿਸੇ ਥਾਣੇ ਵਿੱਚੋਂ ਕੋਈ ਰਿਪੋਰਟ ਕਰਵਾ ਕੇ ਵੇਖ ਲਓ, ਜਿੱਥੇ ਦੇ ਜੱਟ ਸਿੰਘ ਤੇ ਮਜ਼੍ਹਬੀ ਸਿੰਘ ਇਕੱਠੇ ਨਾ ਹੋਣ, ਉੱਥੇ ਕਤਲ ਨਹੀਂ ਹੋ ਸਕਦਾ। ਮੇਰੇ ਗੁਰਦੀਪ ਜੀ ਕਹਿਣ ਲੱਗੇ, ਹੁਣ ਮੈਂ ਵੀ ਦੋ ਮਜ਼੍ਹਬੀ ਸਿੰਘਾਂ ਦੀ ਭਾਲ ਵਿੱਚ ਹਾਂ, ਜਿਸ ਦਿਨ ਮਿਲ ਗਏ ਇੱਕ ਬੰਦੇ ਦਾ ਕੰਡਾ ਕੱਢਣਾ। ਇਹਨਾਂ ਦੀ ਗੱਲ ਸੁਣ ਕੇ ਮੈਂ ਬੜੀ ਘਬਰਾਈ ਤੇ ਨਿਮਰਤਾ ਨਾਲ ਕਿਹਾ ਕਿ ਦੁਨੀਆ ਦੇ ਵਧੀਆ ਵਧੀਆ ਫੈਸਲੇ ਉਹ ਹੁੰਦੇ ਹਨ ਜੋ ਅਹਿੰਸਾਮਈ ਹੋਣ। ਬੰਦਾ ਮਾਰਨ ਨਾਲ ਬੰਦਾ ਮਾਰਨ ਨਾਲ ਪ੍ਰਾਪਤ ਕੀਤੀ ਗਈ ਜਿੱਤ ਹਾਰ ਵਿੱਚ ਬਦਲ ਜਾਂਦੀ ਹੈ ਅਤੇ ਦੁਸ਼ਮਣੀਆਂ ਪੱਕੀਆਂ ਹੋ ਜਾਂਦੀਆਂ ਹਨ। ਉਹ ਅੱਗੇ ਚੱਲ ਕੇ ਕਹਿਣ ਲੱਗੀ ਕਿ ਮੈਂ ਅਮਰੀਕਾ ਦੇ ਇੱਕ ਲਿਖਾਰੀ ਦੀ ਇੱਕ ਪੁਸਤਕ ਪੜ੍ਹੀ ਸੀ, ਜਿਸ ਦਾ ਨਾਮ ਕੱਪ ਆਫ ਫਿਊਰੀ ਸੀ। ਇੱਕ ਬਹੁਤ ਵੱਡੇ ਸਾਹਿਤਕਾਰ ਨੂੰ ਅਮਰੀਕਾ ਦਾ ਸਭ ਤੋਂ ਵੱਡਾ ਸਾਹਿਤਕ ਅਵਾਰਡ ਮਿਲਣਾ ਸੀ। ਉਸ ਨੇ ਬਾਰਾਂ ਸੌ ਕਿਲੋਮੀਟਰ ਸਫ਼ਰ ਕਰਕੇ ਇਨਾਮ ਵਾਲੀ ਥਾਂ 'ਤੇ ਪਹੁੰਚਣਾ ਸੀ। ਜਦੋਂ ਉਸ ਦੇ ਦੋਸਤਾਂ ਮਿੱਤਰਾਂ ਨੂੰ ਪਤਾ ਲੱਗਾ ਕਿ ਉਹ ਫਲਾਨੀ ਰੋਡ ਰਾਹੀਂ ਆ ਰਿਹਾ, ਹਰ ਸਟੇਸ਼ਨ 'ਤੇ ਉਸ ਦੇ ਸ਼ਰਧਾਲੂ ਦੋਸਤ ਮਿੱਤਰ ਸਵਾਗਤ ਵਜੋਂ ਉਸ ਨੂੰ ਇੱਕ ਇੱਕ ਦੋ ਦੋ ਪੈਗ ਵਿਸਕੀ ਦੇ ਪਵਾ ਦਿੰਦੇ, ਪਿਆ ਦਿੰਦੇ। ਜਦੋਂ ਆਖਰੀ ਸਟੇਸ਼ਨ ਆਇਆ ਤਾਂ ਲੋਕਾਂ ਨੇ ਉਸ ਦੇ ਡੱਬੇ ਮੂਹਰੇ ਜਿੰਦਾਬਾਦ ਦੇ ਨਾਅਰੇ ਲਾ ਕੇ ਉਸ ਦਾ ਸਵਾਗਤ ਕਰਨਾ ਚਾਹਿਆ ਤਾਂ ਡੱਬੇ ਵਿੱਚੋਂ ਇੱਕ ਬੇਹੋਸ਼ ਬੰਦਾ ਬਾਹਰ ਕੱਢਿਆ। ਕੁਝ ਕਹਿੰਦੇ ਸਨ ਮਰ ਗਿਆ, ਕੁਝ ਕਹਿੰਦੇ ਸਨ ਮਰਨ ਵਾਲਾ ਹੈ। ਸਾਡੇ ਵੀ ਕਈ ਸਾਹਿਤਕਾਰ ਨਵੇਂ ਸਟੇਜ 'ਤੇ ਰੰਗ ਬੰਨ੍ਹਣ ਵੇਲੇ ਦਾਰੂ ਪੀਣਾ ਆਪਣਾ ਹੱਕ ਸਮਝਦੇ ਹਨ। ਘਰ ਵਿੱਚ ਆਟਾ ਹੋਵੇ ਜਾਂ ਨਾ, ਇਹ ਅੱਧਾ ਪਊਆ ਜ਼ਰੂਰ ਲੈਣਗੇ। ਕਈ ਡਾਕਟਰ ਵੀ ਦਾਰੂ ਪੀਂਦੇ ਹਨ। ਕਮਲਾ ਚੌਧਰੀ ਨੇ ਇੱਕ ਦਿਨ ਮੈਨੂੰ ਦੱਸਿਆ ਕਿ ਉਸ ਦਾ ਪਤੀ ਕਿਧਰੋਂ ਡਰਿੰਕ ਕਰਕੇ ਆਇਆ। ਰਸਤੇ ਵਿੱਚ ਉਸ ਦਾ ਸਕੂਟਰ ਕੁੱਤੇ ਵਿੱਚ ਜਾ ਵੱਜਾ। ਜਦੋਂ ਪੁਲਿਸ ਵਾਲਿਆਂ ਨੇ ਉਸ ਡਿੱਗੇ ਹੋਏ ਨੂੰ ਚੁੱਕ ਕੇ ਪੁੱਛਿਆ ਕਿ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਤਦ ਉਹ ਕਹਿਣ ਲੱਗਾ, ਮੇਰਾ ਖਿਆਲ ਹੈ ਸੜਕ ਉੱਤੇ ਇੱਕ ਕੁੱਤਾ ਸ਼ਰਾਬ ਪੀ ਕੇ ਜਾ ਰਿਹਾ ਸੀ, ਉਹ ਮੱਲੋ ਮੱਲੀ ਮੇਰੇ ਸਕੂਟਰ ਵਿੱਚ ਜਾ ਵੱਜਾ। ਆਪ ਤਾਂ ਡਿੱਗਣ ਪਿੱਛੋਂ ਹਸਪਤਾਲ ਜਾ ਵੜਿਆ ਹੋਣਾ, ਪਰ ਮੈਨੂੰ ਇੱਥੇ ਸੁੱਟ ਗਿਆ। ਸ਼੍ਰੀਮਤੀ ਚਰਨਜੀਤ ਕਹਿਣ ਲੱਗੀ ਕਿ ਮੈਂ ਇਹਨਾਂ ਨੂੰ ਇੱਕ ਦਿਨ ਪੁੱਛਿਆ ਕਿ ਬੰਦੇ ਨੂੰ ਕਦੋਂ ਸ਼ਰਾਬ ਪੀਣੀ ਚਾਹੀਦੀ ਹੈ।
ਤਦ ਉਹ ਫ਼ਿਲਾਸਫ਼ਰ ਵਾਂਗ ਕਹਿਣ ਲੱਗੇ, ਜ਼ਿੰਦਗੀ ਵਿੱਚ ਕਈ ਮੌਕੇ ਅਜਿਹੇ ਆਉਂਦੇ ਹਨ ਜਦੋਂ ਪੀਣ ਨੂੰ ਜੀਅ ਕਰਦਾ ਹੈ। ਫ਼ਰਜ਼ ਕਰੋ ਬੰਦਾ ਅਫ਼ਸੋਸ ਵਿੱਚ ਹੈ, ਪੀਣ ਨਾਲ ਦੁੱਖ ਘਟ ਜਾਂਦਾ ਹੈ। ਕਈ ਵਾਰ ਜੀਵਨ ਵਿੱਚ ਖੁਸ਼ੀ ਦੇ ਮੌਕੇ ਆਉਂਦੇ ਹਨ। ਸਾਡੇ ਚਾਚਾ ਜੀ ਪਟਵਾਰੀ ਹਨ, ਉਹਨਾਂ ਨੇ ਪੀਣ ਦਾ ਕੈਲੰਡਰ ਬਣਾਇਆ ਹੋਇਆ ਹੈ। ਠੰਢ ਵਿੱਚ ਸਰਦੀ ਲੱਗਣ ਦੇ ਡਰ ਤੋਂ ਪੀਂਦਾ ਹੈ, ਗਰਮੀਆਂ ਵਿੱਚ ਗਰਮੀ ਲੱਗਣ ਦੇ ਡਰ ਤੋਂ ਪੀਂਦਾ ਹੈ ਤੇ ਜੇ ਮੀਂਹ ਪੈਂਦਾ ਹੋਵੇ ਤਾਂ ਸ਼ਰਾਬ ਹੀ ਨਹੀਂ, ਕੁੱਕੜ ਖਾਣ ਨੂੰ ਵੀ ਜੀਅ ਕਰਦਾ ਹੈ। ਉਸ ਤੋਂ ਉਪਰੰਤ ਜੇ ਮੀਂਹ ਦਾ ਮੌਸਮ ਜਾ ਰਿਹਾ ਹੋਵੇ ਤਦ ਖੁਸ਼ਕੀ ਤੋਂ ਬਚਣ ਲਈ ਪੀਣੀ ਪੈਂਦੀ ਹੈ। ਫਿਰ ਦੀਵਾਲੀ, ਮਾਘੀ, ਹੋਲੀ, ਲੋਹੜੀ ਆਦਿ 'ਤੇ ਤਾਂ ਪੀਣੀ ਬਣਦੀ ਹੈ। ਭਾਵ ਕਿ ਉਸ ਨੇ ਸਾਰੇ ਸਾਲ ਵਿੱਚ ਇੱਕ ਦਿਨ ਵੀ ਸ਼ਰਾਬ ਤੋਂ ਖਾਲੀ ਨਹੀਂ ਰਹਿਣ ਦੇਣਾ। ਕਿਸੇ ਨੇ ਇੱਕ ਡਾਕਟਰ ਨੂੰ ਪੁੱਛਿਆ ਕਿ ਤੁਸੀਂ ਸ਼ਰਾਬ ਕਿਉਂ ਪੀਂਦੇ ਹੋ? ਤਦ ਉਹ ਕਹਿਣ ਲੱਗੇ, ਜਨਾਬ, ਮੇਰੇ ਇੱਕ ਉਂਗਲ 'ਤੇ ਸੱਟ ਲੱਗੀ ਸੀ ਤੇ ਮੈਂ ਸਪਰੈਟ ਲਾਈ ਤੇ ਰਾਜ਼ੀ ਹੋ ਗਈ। ਹੁਣ ਤੁਸੀਂ ਸੋਚੋ, ਪੇਟ ਵਿੱਚ ਚੰਗੀ ਮਾੜੀ ਰੋਟੀ ਤੇ ਸਬਜ਼ੀ ਖਾਣ ਸਦਕਾ ਕਿਤਨੇ ਜ਼ਖ਼ਮ ਹੁੰਦੇ ਹਨ। ਇਸ ਲਈ ਉਹਨਾਂ ਨੂੰ ਠੀਕ ਕਰਨ ਲਈ ਸ਼ੁੱਧ ਕੀਤਾ ਸਪਰੈਟ ਪੀਣਾ ਚਾਹੀਦਾ। ਅੱਗੇ ਚੱਲ ਕੇ ਸ਼੍ਰੀਮਤੀ ਚਰਨਜੀਤ ਕਹਿਣ ਲੱਗੇ, ਇੱਕ ਦਿਨ ਇਹਨਾਂ ਦੇ ਤਿੰਨ ਚਾਰ ਦੋਸਤ ਘਰ ਵਿੱਚ ਬੈਠੇ ਪੀ ਰਹੇ ਸਨ। ਤਦ ਕਿਸੇ ਨੇ ਆ ਕੇ ਦੱਸਿਆ ਕਿ ਮੇਰੀ ਨੱਬੇ ਸਾਲ ਦੀ ਤਾਈ ਮਰ ਗਈ ਹੈ। ਇਹਨਾਂ ਨੇ ਬੋਤਲ ਬਾਥਰੂਮ ਵਿੱਚ ਜਾ ਰੱਖ ਅਤੇ ਮੇਜ਼ ਦੇ ਦੁਆਲੇ ਤਾਈ ਦਾ ਅਫ਼ਸੋਸ ਕਰਨਾ ਸ਼ੁਰੂ ਕਰ ਦਿੱਤਾ। ਇੱਕ ਜਣਾ ਉੱਠਿਆ ਕਰੇ, ਬਾਥਰੂਮ ਵਿੱਚ ਪੈੱਗ ਲਾ ਕੇ ਆਵੇ ਤੇ ਕਹੇ, ਮਾਈ ਜਿਗਰੇ ਵਾਲੀ, ਤੇ ਦੂਜੇ ਨੇ ਬਾਥਰੂਮ ਵਿੱਚੋਂ ਹੋ ਕੇ ਆ ਕੇ ਕਹਿਣਾ, ਮਾਈ ਦੀਆਂ ਕੀ ਰੀਸਾਂ ਸਨ। ਤੀਜੇ ਨੇ ਕਹਿਣਾ, ਲੈ ਮਾਈ ਕੋਈ ਔਰਤ ਸੀ, ਉਹ ਤਾਂ ਮਰਦ ਸੀ ਮਰਦ। ਇਸ ਤਰ੍ਹਾਂ ਉਹ ਨਾਲ ਬਾਥਰੂਮ ਵਿੱਚ ਪੀਂਦੇ ਗਏ ਅਤੇ ਨਾਲ ਮਰੀ ਹੋਈ ਦਾ ਅਫ਼ਸੋਸ ਕਰਦੇ ਗਏ। ਥੋੜ੍ਹੀ ਦੇਰ ਚੁੱਪ ਰਹਿਣ ਪਿੱਛੋਂ ਆਪਣੀ ਦਾਰੂ ਤੇ ਹੋਰ ਕਿਸੇ ਕਿਸਮ। ਇੱਕ ਦਿਨ ਮੈਂ ਸਸਤਾ ਜਿਹਾ ਸੂਟ ਦਾ ਇਹ ਕੱਪੜਾ ਕਿਤਨੇ ਪੈਸਿਆਂ ਦਾ ਖਰੀਦਿਆ ਹੈ? ਚਰਨਜੀਤ ਫਿਰ ਕਹਿਣ ਲੱਗੀ, ਇੰਨੇ ਸਵਾਏ ਦੀ ਜ਼ਿੰਦਗੀ ਦਾ ਕੋਈ ਅਹਿਸਾਸ ਨਹੀਂ। ਕੱਪੜਾ ਲੈ ਆਈਂ ਤੇ ਮੈਨੂੰ ਘੇਰ ਕੇ ਕਹਿਣ ਲੱਗੇ। ਮੈਂ ਕਿਹਾ, ਇੱਕ ਸੌ ਵੀਹ ਰੁਪਏ ਦਾ। ਮੈਨੂੰ ਕਹਿਣ ਲੱਗੇ, ਤੇਰੇ ਕੋਲ ਬੜੇ ਲੀੜੇ ਪਏ ਐ, ਇੱਕ ਸੌ ਵੀਹ ਰੁਪਏ ਨਾਲ ਤਾਂ ਰੰਮ ਦੀਆਂ ਤਿੰਨ ਬੋਤਲਾਂ ਆ ਜਾਣੀਆਂ ਸਨ, ਫਿਰ ਮਹੀਨਾ ਭਰ ਫਿਕਰ ਨਹੀਂ ਸੀ ਰਹਿਣਾ। ਮੈਂ ਇੱਕ ਦਿਨ ਇਹਨਾਂ ਨੂੰ ਸਮਝਾਉਣ ਦਾ ਯਤਨ ਕਰਦਿਆਂ ਕਿਹਾ ਕਿ ਰੱਬ ਨੇ ਤੁਹਾਨੂੰ ਬੜਾ ਵਧੀਆ ਦਿਮਾਗ ਤੇ ਸ਼ਕਲ ਦਿੱਤੀ ਹੈ ਤੇ ਚੰਗੇ ਹਾਲਾਤ ਦਿੱਤੇ ਹਨ। ਤੁਸੀਂ ਲਿਖਣਾ ਪੜ੍ਹਨਾ ਤਾਂ ਇੱਕ ਪਾਸੇ ਰਿਹਾ, ਤੁਸੀਂ ਬਹੁਤ ਵੱਡੇ ਕਵੀ ਬਣ ਸਕਦੇ ਹੋ। ਉਹ ਕਹਿੰਦੇ ਸਨ, ਤੁਸੀਂ ਠੀਕ ਹੀ ਕਹਿੰਦੇ ਹੋ। ਮੈਂ ਮਿਰਜ਼ਾ ਗਾਲਿਬ ਦਾ ਮੁਕਾਬਲਾ ਕਰ ਸਕਦਾ ਸਾਂ, ਉਹਨਾਂ ਤੋਂ ਵੀ ਵਧੀਆ ਗਜ਼ਲ ਲਿਖ ਸਕਦਾ ਸਾਂ, ਪਰ ਤੂੰ ਜਾਣਦੀ ਏਂ, ਉਹਨਾਂ ਦੀ ਸ਼ਾਇਰੀ ਦਾ ਸਾਰਾ ਸਬੱਬ ਸ਼ਰਾਬ ਸੀ। ਉਹਨਾਂ ਦਿਨਾਂ ਵਿੱਚ ਸ਼ਰਾਬ ਵੀ ਬੜੀ ਵਧੀਆ ਤੇ ਸਸਤੀ ਮਿਲਦੀ ਸੀ। ਜੇ ਮੈਨੂੰ ਕਿਧਰੇ ਗਾਲਿਬ ਵਰਗੀ ਦਾਰੂ ਮਿਲਦੀ ਹੁੰਦੀ ਤਦ ਮੈਂ ਦੀਵਾਨੇ ਗੁਰਦੀਪ ਸਿੰਘ ਲਿਖਣਾ ਸੀ।
ਚਲੋ ਕੋਈ ਨਾ, ਅਗਲੇ ਜਨਮ ਵਿੱਚ ਬਣ ਜਾਵਾਂਗਾ। ਡਾਕਟਰ ਕਹਿੰਦੇ ਹਨ ਕਿ ਸ਼ਰਾਬ ਇੱਕ ਟੌਨਿਕ ਹੈ। ਅਣਗਿਣਤ ਲੋਕ ਇਸ ਦੀ ਵਰਤੋਂ ਤੋਂ ਵਾਂਝੇ ਰਹਿੰਦੇ ਹਨ। ਉਹ ਜਾਣਦੇ ਹੀ ਨਹੀਂ ਕਿ ਇਹ ਟੌਨਿਕ ਕਿਵੇਂ ਵਰਤੀ ਜਾਂਦੀ ਹੈ। ਚਰਨਜੀਤ ਫੇਰ ਕਹਿਣ ਲੱਗੀ ਕਿ ਸਾਡੇ ਪਿੰਡ ਦੋ ਘਰਾਂ ਵਿੱਚ ਖਿੱਚੋਤਾਣ ਰਹਿੰਦੀ ਸੀ। ਇੱਕ ਘਰ ਵਾਲੇ ਨੇ ਵਿਰੋਧੀਆਂ ਦੇ ਮੁੰਡੇ ਨੂੰ ਸਕੌਚ ਵਿਸਕੀ ਪਿਆਈ। ਜਿਸ ਨੇ ਇਹ ਉਪਕਾਰ ਕੀਤਾ ਸੀ, ਉਸ ਦੀ ਘਰਵਾਲੀ ਉਸ ਨੂੰ ਕਹਿਣ ਲੱਗੀ, ਉਹ ਤਾਂ ਆਪਣੇ ਦੁਸ਼ਮਣ ਹਨ। ਚਾਹੀਦਾ ਤਾਂ ਇਹ ਸੀ ਕਿ ਤੂੰ ਉਸ ਨੂੰ ਅਜਿਹੀ ਚੀਜ਼ ਪਿਆਉਂਦਾ ਕਿ ਉਸ ਦਾ ਘੋਗਾ ਚਿੱਤ ਹੋ ਜਾਂਦਾ, ਪਰ ਤੂੰ ਉਸ ਨੂੰ ਵਧੀਆ ਸਕੌਚ ਪਿਆਈ ਹੈ। ਘਰ ਵਾਲਾ ਮੁਸਕਰਾ ਕੇ ਕਹਿਣ ਲੱਗਾ, ਮੈਂ ਉਹੀਓ ਕਰ ਰਿਹਾਂ ਜੋ ਤੂੰ ਚਾਹੁੰਦੀ ਏਂ। ਇਹ ਸਕੌਚ ਵਿਸਕੀ ਤੋਂ ਸ਼ੁਰੂ ਕਰੇਗਾ ਤੇ ਹੌਲੀ-ਹੌਲੀ ਸਪਰਿਟ ਅਤੇ ਮਿੱਟੀ ਦੇ ਤੇਲ ਆਦਿ 'ਤੇ ਆ ਜਾਵੇਗਾ। ਫਿਰ ਇਹ ਅਜਿਹੇ ਨਸ਼ੇ ਦਾ ਆਦੀ ਬਣ ਜਾਵੇਗਾ ਕਿ ਇਸ ਨੂੰ ਜੀਭ 'ਤੇ ਸੱਪ ਲੜਾਉਣਾ ਪਿਆ ਕਰੇਗਾ। ਸੋ ਬਜਾਏ ਇਸ ਦਾ ਇੱਕ ਦਿਨ ਟੱਟੂ ਪਾਰ ਕਰੀਏ, ਇਹ ਹੌਲੀ-ਹੌਲੀ ਔਖਾ ਹੋ ਕੇ ਆਪਣੇ ਆਪ ਆਪੇ ਦਾ ਸੱਤਿਆਨਾਸ ਕਰ ਲਵੇਗਾ। ਚਰਨਜੀਤ ਨੇ ਫੇਰ ਇੱਕ ਲੰਮਾ ਜਿਹਾ ਹਉਕਾ ਭਰਿਆ ਤੇ ਕਹਿਣ ਲੱਗੀ, ਸੁਣਿਆ ਹੈ ਕਿ ਦੇਵਤਿਆਂ ਨੇ ਸਮੁੰਦਰ ਰਿੜਕ ਕੇ ਸ਼ਰਾਬ ਕੱਢੀ ਸੀ। ਜੋ ਇਹ ਧੰਦਾ ਕੁਝ ਦੇਵਤਿਆਂ ਨੇ ਹੀ ਕੀਤਾ ਹੈ, ਤਦ ਉਹਨਾਂ ਨੂੰ ਇਸ ਦੀ ਬਜਾਏ ਕੋਈ ਚੰਗੀ ਚੀਜ਼ ਪੈਦਾ ਕਰਨੀ ਚਾਹੀਦੀ ਸੀ। ਹੋਰ ਤਾਂ ਹੋਰ ਕਈ ਧਾਰਮਿਕ ਅਤੇ ਸਮਾਜਿਕ ਆਗੂ ਵੀ ਇਸ ਨੂੰ ਸੋਮ ਰਸ ਕਹਿ ਕੇ ਪੀਂਦੇ ਹਨ। ਉਹਨਾਂ 'ਤੇ ਕਿਸੇ ਵੀ ਕੋਈ ਦਲੀਲ ਕਾਟ ਨਹੀਂ ਕਰਦੀ। ਜਿਵੇਂ ਕੋਈ ਸਿਆਣਪ, ਕੋਈ ਮਜਬੂਰੀ, ਕੋਈ ਬੇਵਸੀ ਸਾਡੇ ਗੁਰਦੀਪ ਹਰਾਂ 'ਤੇ ਅਸਰ ਨਹੀਂ ਕਰਦੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।